ਦਿਨੇ ਰਾਤ ਹੈ ਕਰਨੀ ਤੇਰੇ ਕਾਨੂੰਨ ਕਾਲਿਆਂ ਨੇ, ਹੋ ਦਿਨੇ ਰਾਤ ਹੈ ਕਰਨੀ ਤੇਰੇ ਕਾਨੂੰਨ ਕਾਲਿਆਂ ਨੇ। ਹੋ ਤਾਂ ਵੀ ਚਿਹਰੇ ਹੱਸਦੇ, ਤਾਂ ਵੀ ਚਿਹਰੇ ਹੱਸਦੇ ਭਾਵੇਂ ਮੁਸੀਬਤਾਂ ਘੇਰੇ ਨੇ। ਹੋ ਧੰਨ ਠੰਡ ਵਿੱਚ ਬੈਠੇ ਲਾ ਕੇ delhi ਡੇਰੇ ਨੇ, ਹੋ ਧੰਨ ਠੰਡ ਵਿੱਚ ਬੈਠੇ ਲਾ ਕੇ delhi ਡੇਰੇ ਨੇ। ਹੋ ਫਿਰਨ ਲਟੇਰੇ ਇੱਥੇ ਪੂਰਾ ਭਾਰਤ ਲੁੱਟਣ ਨੂੰ, ਮਾਰ ਨਿਸ਼ਾਨਾ ਚਿੜੀ ਸੋਨੇ ਦੀ ਹੇਠਾਂ ਸੁੱਟਣ ਨੂੰ। ਉਹ ਮਾਰ ਨਿਸ਼ਾਨਾ ਚਿੜੀ ਸੋਨੇ ਦੀ ਹੇਠਾਂ ਸੁੱਟਣ ਨੂੰ। ਲੈਣੇ ਖੋਹ ਕਿਸਾਨਾਂ ਕੋਲੋਂ ਸੌਣ ਸਵੇਰੇ ਨੇ, ਉਹ ਧੰਨ ਠੰਡ ਵਿੱਚ ਬੈਠੇ ਲਾ ਕੇ delhi ਡੇਰੇ ਨੇ। ਹੌਲ ਦਿਲਾਂ ਨੂੰ ਪਾਵਣ ਇਹ ਬਿੱਲ ਰਸੀਦਾਂ ਜੀ, ਹੋ ਮਹਿੰਗਾ ਆਟਾ ਮਾੜਾ ਕਿੱਥੋਂ ਕਰੂ ਖਰੀਦਾਂ ਜੀ। ਹੋ ਮਹਿੰਗਾ ਆਟਾ ਮਾੜਾ ਕਿੱਥੋਂ ਕਰੂ ਖਰੀਦਾਂ ਜੀ। ਆੜਤੀਏ ਦੇ ਹੋ ਵਿੱਚ ਚਾਨਣਾ ਦੇਣ ਇਹਨਾਂ ਪਰ ਹਨੇਰੇ ਨੇ, ਧੰਨ ਠੰਡ ਵਿੱਚ ਬੈਠੇ ਲਾ ਕੇ delhi ਡੇਰੇ ਨੇ। ਹੋ ਮਾਰ ਬਿੱਲਾਂ ਦੀ ਨਹੀਂ ਜੇ ਪੈਣੀ ਕੱਲੇ ਕਿਸਾਨਾਂ ਨੂੰ, ਵੱਡੇ ਮੌਲਾਂ ਕਰ ਦੇਣਾ ਜੇ ਖਤਮ ਦੁਕਾਨਾਂ ਨੂੰ। ਆੜਤੀਏ ਦੇ ਸ਼ਾਹੂਕਾਰ ਆ ਜਾਣੇ ਘੇਰੇ ਨੇ, ਹੋ ਧੰਨ ਠੰਡ ਵਿੱਚ ਬੈਠੇ ਲਾ ਕੇ delhi ਡੇਰੇ। ਉਹ ਬੀਐਸਐਨਐਲ ਜਾਪੇ ਜਿਵੇਂ ਦਮ ਨੂੰ ਤੋੜ ਗਿਆ, ਹੋ ਗਈਆਂ ਵਿਕ ਟਰੇਨਾਂ ਹੋ ਝੁੱਗਾ ਚੋੜ ਗਿਆ। ਓਏ ਉਹ ਵੀ ਹੋਏ ਬਗਾਨੇ, ਉਹ ਵੀ ਹੋਏ ਬਗਾਨੇ ਲਾਉਂਦੇ ਜਹਾਜ਼ ਜੋ ਗੇੜੇ ਨੇ। ਹੋ ਧੰਨ ਠੰਡ ਵਿੱਚ ਬੈਠੇ ਲਾ ਕੇ delhi ਡੇਰੇ ਨੇ। ਹੋ ਦੁੱਧ ਰੰਗੀ ਹੈ ਦਾੜ੍ਹੀ, ਦਿਲ ਦੇ ਵਿੱਚ ਦਲੇਰੀ ਆ। ਹੋ ਸਾਥ ਪੁੱਤਾਂ ਦਾ ਦਿੰਦੇ ਭਾਵੇਂ ਉਮਰ ਵਡੇਰੀ ਆ। ਹੋ ਸਾਥ ਪੁੱਤਾਂ ਦਾ ਦਿੰਦੇ ਭਾਵੇਂ ਉਮਰ ਵਡੇਰੀ ਆ। ਧੀਆਂ ਅਤੇ ਹੋ ਧੀਆਂ ਅਤੇ ਮਾਤਾਵਾਂ ਦੇ ਵੀ ਕਿੱਡੇ ਜੇਰੇ ਨੇ, ਹੋ ਧੰਨ ਠੰਡ ਵਿੱਚ ਬੈਠੇ ਲਾ ਕੇ delhi ਡੇਰੇ ਨੇ। ਮਲਕੀਤ ਸਰਪੰਚ ਆਵਾਜ਼ ਸੱਚ ਦੀ ਠਾਉਣੀ ਪੈਣੀ ਆ, ਹੋ ਚੋਗਾ ਚੁਗਦੀ ਡਾਰ ਕਾਵਾਂ ਦੀ ਡਾਉਣੀ ਪੈਣੀ ਆ। ਹੋ ਚੋਗਾ ਚੁਗਦੀ ਡਾਰ ਕਾਵਾਂ ਦੀ ਡਾਉਣੀ ਪੈਣੀ ਆ। ਅੰਬਾਨੀ ਅਤੇ ਅਡਾਨੀ, ਅੰਬਾਨੀ ਅਤੇ ਅਡਾਨੀ ਮੋਦੀ ਰਲੇ ਲਟੇਰੇ ਨੇ। ਹੋ ਧੰਨ ਠੰਡ ਵਿੱਚ ਬੈਠੇ ਲਾ ਕੇ delhi ਡੇਰੇ ਨੇ। ਹੋ ਧੰਨ ਠੰਡ ਵਿੱਚ ਬੈਠੇ ਲਾ ਕੇ delhi ਡੇਰੇ ਨੇ।